ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਪੂ ਤੁਹਾਡੇ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ ਵਧੀਆ। ਨਾਮ ਅੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨੇ ਵਾਲਾ, ਜੰਗੀ ਵਾਲਾ, ਘੱਡਾ ਵਾਲੇ ਪਿੰਡਾਂ ਦੇ ਵਿਚਾਲੇ।
ਨੇੜੇ ਪਿੰਡ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਹੂੰ ਠੀਕ ਆ ਬਾਪੂ। ਬਾਪੂ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਕਹਿ ਕੇ ਦਿੱਤੀ ਆਪਾਂ ਨੂੰ ਜੀ, ਤੇ ਦਿਨ ਲੈਂਦੀ ਹਫ਼ਤੇ ਤੋਂ ਉੱਤੇ ਉੱਤੇ।
ਠੀਕ ਆ, ਹਫ਼ਤੇ ਤੋਂ ਉੱਤੇ ਬਣੂ ਬਹੁਤ ਯਾਰ ਹਨਾ।
ਹਾਂ, ਬਾਣ ਵਾਲਾ ਦਾ ਰਿਕਾਰਡ ਹੀ ਤੋੜ ਦੂ ਗਾਂ ਵੀ ਜੀ।
ਲੈ ਬਈ ਢਿੱਲਾਂ ਚੈੱਕ ਕਰ ਲਓ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ।
ਹਾਂ, ਮੇਰਾ ਛੇ ਫੁੱਟ ਕੱਦ ਆ ਜੀ, ਦੇਖੋ ਐ ਨੀ ਵੀ ਲੰਮੀ ਲੰਮੀ ਕਿਸੇ ਪਾਸੋਂ ਵੀ ਬੰਦਾ ਤਥੀ ਨਹੀਂ ਕੱਢ ਸਕਦਾ।
ਛੇ ਫੁੱਟ ਬਾਪੂ ਦਾ ਕੱਦ ਆ। ਹੂੰ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਈ, ਬਣੂ ਬਣੂਗੀ ਬਹੁਤ।
ਹਾਂ, ਬਾਕੀ ਠੰਡੀ ਠੁੰਡੀ ਦਾ ਤਾਂ ਲੈ ਐ ਤਾਂ ਨਾ ਲੈ ਐ ਪਿਆ ਢਿੱਲ ਢੁੱਲ ਸਾਰੀ।
ਲੇਵਾ ਦੇਖੋ, ਲੇਵਾ ਬੜਾ ਕਮਾਲ ਦਾ, ਕੱਚੀ ਕੱਚੀ ਆ, ਬਰੀਕੀ ਬਹੁਤ ਆ। ਲੈ ਕਿਆ ਬਾਤ ਆ। ਹੂੰ ਸਾਰੀਆਂ ਆਹ ਬਲ ਢਿੱਲਾਂ ਕੱਢੂ ਫਿਰ ਸੂ।
ਹੂੰ ਹਾਂ, ਸਾਡਾ ਸੁਡਾ ਤਾਂ ਦਿਖਾ ਦੇ।
ਥਣ ਬਹੁਤ ਚੰਗਾ ਨਾ ਬਾਪੂ। ਤੇ ਕੀ ਰਿਕਾਰਡ ਆ ਦੁੱਧ ਦਾ ਫਿਰ?
ਦੁੱਧ ਬਈ ਪਹਿਲਾ ਸੂਏ ਇਹਨਾਂ ਇਹਨਾਂ ਨੇ ਪੱਚੀ ਦੱਸਿਆ, ਦੇਣਾ ਚਾਹੀਦਾ ਅਠਾਈ ਉਨੱਤੀ ਲੀਟਰ ਸੌਖਾ ਜੀ।
ਅੱਛਾ। ਹੂੰ ਆਰਡਰ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਬਾਰੇ ਕੱਦ ਕੁੱਦ ਬਹੁਤ ਆ ਬੈਠ ਦਾ ਜ਼ਿਆਦੇ। ਹੂੰ ਇੱਧਰ ਦੇਖ ਲਓ ਜੀ।
ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ।
ਹਾਂ ਜੀ,
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਵੀ ਬਾਪੂ ਨੇ ਚੰਗਾ ਦੱਸਿਆ। ਕੱਚੀ ਕੱਚੀ ਆ।
ਇਹ ਦੁੱਧ ਤਾਂ ਵੱਡੀ ਬਹੁਤ ਹੈ ਜੀ ਬੈਠ,
ਹੂੰ ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂਗੇ। ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ ਗਾ। ਬਾਕੀ ਕੱਦ ਫੁੱਲ ਆ ਬਈ ਬਾਪੂ ਦਾ, ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ। ਬਣੂ ਬਣੂਗੀ ਬਹੁਤ ਬਈ, ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਦਿਖਾਉਂਦੀ ਆ ਨਾ। ਦੁੱਧ ਦਾ ਰਿਕਾਰਡ ਦੱਸਿਆ ਬਾਪੂ ਨੇ, ਲੇਵਾ ਕਮਾਲ ਦਾ ਤਿਆਰ ਕਰੂ। ਠੰਡੀ ਆ ਨਾ ਪੂਰੀ?
ਬਾਹਲੀ ਠੰਡੀ ਜ਼ਿਆਦੇ ਜੀ, ਦਿਖਾਉਣੇ ਉਹ।
ਠੀਕ ਆ। ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ।
ਲਓ ਜੀ, ਲਓ ਜੀ, ਠੰਡੀ ਦੇਖ ਲਓ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਲੈ ਕੁਛ ਨਹੀਂ।
ਲਓ ਜੀ,
ਕਿਆ ਬਾਤ ਆ। ਹੂੰ ਠੰਡੀ ਠੁੰਡੀ ਫੁੱਲ ਆ ਬਾਈ। ਫੇਸ ਦੇਖੋ, ਫੇਸ ਬੜਾ ਪਿਆਰਾ।
ਜਵਾਕ ਚ ਹੋਈ ਜਾਉਣੀ।
ਹੂੰ ਤੇ ਕੀ ਮੁੱਲ ਆ ਇਹਦਾ? ਜਾਇਜ਼ ਆ
ਮੋਲੀ ਫੋਨ ਤੇ ਦੱਸ ਦੇ।
ਜਾਇਜ਼ ਹੀ ਹੋ।
ਹਾਂ ਜੀ ਹਾਂ, ਜੇ ਇਹ ਗਾਂ ਦੇ ਹਿਸਾਬ ਨਾਲ, ਗਾਂ ਦੇ ਹਿਸਾਬ ਨਾਲ ਦੱਸ।
ਠੀਕ ਆ, ਠੀਕ ਆ। ਮੁੱਲ ਆ ਬਾਈ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ। ਤੇ ਕਿਸੇ ਵੀਰ ਨੂੰ ਬਾਈ ਵੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।